ਹੋ ਗਿਆ ਮੈਂ ਵਿਆਹ
ਜੀ ਇੱਕ ਵਧਿਆ ਓ ਓ
ਉਹ ਵਿਆਹ ਦੇਖਣ ਦੇਣਾ ਓਏ ਨਹੀਂ ਚੱਲ ਤੁਸੀਂ ਗਰੀਬੀ ਦੱਸ ਕੇ ਆਏ
ਆ ਆ ਆ ਜਿਹੜਾ ਹੱਸਿਆ ਕਿਸੇ ਗੱਲੋਂ ਹੱਸੀ ਕਿਹੜੀ ਗੱਲੋਂ ਹੱਸੀ ਆ? ਮੈਂ ਕਿਹੜੀ ਗੱਲੋਂ ਹੱਸੀ ਮੂੰਹ 'ਚ? ਗੁਰ ਗੁਰ ਮੁਖਰੇ ਤੇ ਕਾਲਾ ਕਾਲਾ ਚਸ਼ਮਾ। ਦੱਸ ਕਿਹੜੀ ਬਣੇ ਲੱਗੇ ਆ ਮੈਨੂੰ
ਉਹ ਲੱਡੂ ਨਹੀਂ ਖਾਣਾ ਹਲੇ
ਆ ਜਾ
ਆ ਲੈ
ਲੈ ਖੁਸਰਾ ਜਿਹਾ
ਓ
ਆ
ਮਾਸੀ ਗਲਤ ਜਿਹਾ ਲੱਗਦਾ ਰਹਿੰਦਾ ਕਿਤੇ।
ਜਦੋਂ ਉਹਨੇ ਨਹਾ ਕੇ ਨਿਕਲਿਆ ਕਰਨਾ ਆ ਤੁਹਾਡੇ ਵਰਗੀਆਂ ਸੜੀਆਂ ਬੂਥੀਆਂ ਨਹੀਂ ਕਿਸੇ ਦੀਆਂ ਮੂਹਰੇ ਹੋਣ।
ਹਾਂ ਹਰਾਮ ਦਿਆ ਜਮਾਏ ਤਾਂ ਅਸੀਂ ਆ
ਓਏ ਹਾਏ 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 ਹਾਏ
ਤੁਸੀਂ ਸਾਰਿਆਂ ਨੇ ਪਰ ਤੁਸੀਂ ਪਹਿਲਾਂ ਕਹੇ ਉਹਨੂੰ ਏਦਾਂ
ਸਾਡੇ ਕੋਲ ਜੰਮ ਲਿਆ ਇਹਨੂੰ ਸਮਝਾ ਲਾ ਮੈਂ ਮਨੀ
ਨਹੀਂ ਐਮ
ਗੋਪੀ ਨੂੰ
ਕਹਿੰਦਾ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਲੈ
ਨਹੀਂ
ਸਗਨੇ ਕੰਮ ਬੋਲਦਾ
ਬਸਖਨੇ ਬਾ ਕੰਮ ਬੋਲਦਾ ਆ ਹਾਂ
ਨਹੀਂ ਮੇਰੀ ਗੱਲ ਸੁਣ ਸਾਰੀ ਉਮਰ 20 ਸਾਲ ਹੋ ਗਏ ਆਪਾਂ ਨੂੰ ਉੱਥੇ ਆਇਆ ਨੂੰ ਆਹ ਘਰ 'ਚ ਹਨਾ ਅਸੀਂ 500 ਲੀਟਰ ਪਾਣੀ ਨਾਲ ਸਾਰਦੇ ਰਹੇ ਸਾਰਾ ਟੱਬਰ
ਹਾਂ ਆਹੋ ਹਾਂ
ਮੈਂ ਤੇਰਾ ਮੋਢੇ 'ਚ ਪਤਾ ਨਹੀਂ ਤੇਰਾ
ਉਹ ਇੱਕ ਮਿੰਟ ਗੱਲ ਕਰ ਲੈ
ਹੁਣੇ
ਲੈ ਤਾਂ ਇਹ ਭੈਣਾ ਭੈਣਾ ਕਿਹੜੀ ਗੱਲ ਵਾਲਾ ਮੈਂ ਤਾਂ ਜਣਾ ਛੱਡ ਕੇ ਇੱਥੇ ਸਭ ਕੁਝ
ਨਹੀਂ ਅੱਜ ਤੂੰ
ਆਹਾ
ਆਹਾ ਗੱਲ ਸੁਣ। ਨਹੀਂ ਸਾਰੀ ਉਮਰ 500 ਲੀਟਰ ਟੈਂਕੀ ਦੇ ਨਾਲ ਪਾਣੀ ਨਾਲ ਸਾਰਦੇ ਰਹੇ ਅੱਜ ਇੱਕ ਜੀ ਵਧਿਆ 1000 ਲੀਟਰ ਲਿਆ ਆ ਟੈਂਚੀ
ਲੈ ਆਇਆ ਦੇਖਿਆ ਬਗਾੜਿਆ।
ਨਾ ਦੀ ਨੂੰ ਫੀਲ ਨਾ ਹੋਵੇ।
ਲੈ ਉਹ ਬਾਣੀ ਉਹਦੇ ਟੈਂਕੀ ਕਿੱਡੀ ਆ
ਨਾ ਟੈ ਉਹ ਟੈਂਕੀ ਟੈਂਚੀ ਨੇ ਟੈਂਚਾ ਲੈ ਕੇ ਆ ਨਹੀਂ ਤੇਰੀ ਘਰ ਵਾਲੀ ਕਿਤੇ ਇੰਨੀ ਭਾਰੀ ਆ ਜਿਹੜੀ ਉਹਦਾ ਪਾਣੀ ਬਿਨਾ ਸਰਨਾ ਨਹੀਂ ਸੀ ਅਮਾ ਨਹੀਂ ਇਹ ਮੁਫਤ ਦਾ ਖਰਚਾ
ਨਹੀਂ ਆ ਕੀ ਆ? ਸਾਡੇ ਮਾਮੇ ਵਧੀਆ ਸਾਡਾ ਲਾਡ ਪਿਆਰ ਖਹਿਰਿਆਂ ਵਾਲਿਆਂ ਨਾਲ। ਬਹੁਤ I like this ਖਹਿਰਿਆਂ।
ਨਹੀਂ ਮਾਸੀ ਅਸੀਂ 500 ਲੀਟਰ ਨਾਲ ਨਹਾਉਂਦੇ ਰਹੇ ਚਲੋ ਜੀ ਇੱਕ ਜੀ ਰਹਿ ਗਿਆ ਅਸੀਂ ਕਹਿੰਦਾ ਮੋਟਰ ਚਲਾ ਦਿਓ ਮੋਟਰ ਚਲਾਈ ਓਏ ਨਹੀਂ ਨਹੀਂ ਇੱਕ ਮਿੰਟ ਰੁਕ ਜਾ ਯਾਰ ਤੇ ਲਾਈਟ ਚੱਲ ਗਈ ਜੀ ਚਲੋ ਜੀ ਇੱਕ ਜੀ ਨਹਾਉਣ ਤੋਂ ਰਹਿ ਗਿਆ ਅੱਜ ਇੱਕ ਜੀ ਵਧਿਆ 1000 ਲੀਟਰ ਲਿਆ ਆ
ਨਹੀਂ ਹੁਣ ਤੁਸੀਂ ਮੈਨੂੰ ਦੱਸੋ, ਤੁਹਾਡਾ ਹੁਨਰ ਕਦੋਂ ਸ਼ੁਰੂ ਆ?
ਆ ਦੇਖ ਲਾ
ਟੈਂਚੀ
ਆ ਦੇਖ ਲੈ ਆਹ
ਟੈਂਕੀ ਇਹਨ ਖਰੇ ਹੋਰ ਜਹਾਜ਼ ਲੈ ਲੈਣਾ
ਭਰਾਵਾ ਤੂੰ ਵੱਖਰੀ ਹੈ ਨਾ ਟੈਂਚੀ ਆਪਣੇ ਰੂਮ 'ਚ ਰੱਖ ਲਈ ਅਸੀਂ ਨਹੀਂ ਉੱਪਰੋਂ ਲਹਾਉਣੀ ਉਹ ਵਾਲੀ ਹੈਲੋ
ਤਾਂ ਦੇ।
ਡੁਬਕੀਆਂ ਮਾਰੀ ਜਾਏ ਦੋਏ
ਤੂੰ ਤੇ ਭਾਬੀ ਨਹਾਇਓ ਟੈਂਚੀ ਦੇ ਵਿੱਚ ਟੈਂਚੀ ਨਹੀਂ ਲੈ ਕੇ ਆਇਆ ਟੈਂਚਾ ਲੈ ਕੇ ਆਇਆ ਉਹਦੇ ਲਈ
ਹੁਣ
ਲੈ ਆਏ ਵੀ ਹਜ਼ਾਰ ਚਾਹ ਨਹੀਂ
ਟੈਂਚਾ ਮੇਰਾ ਵੀਰ ਇੱਥੋਂ ਕੋ ਪੜਾ ਕੇ ਹਨਾ ਦੋਨੇ ਜਾਣੇ ਵਿੱਚ ਨਾ ਆਇਆ ਕਰੋ
ਆਵਾਜ਼ ਦੇ
ਪਾਣੀ ਦੇ ਨੀ ਰਹਿਣ ਲਾ
ਉਹ ਗੱਲ ਤਾਂ ਸੁਣ ਲਓ ਯਾਰ।
ਅਸੀਂ ਨਹੀਂ ਟੂਟੀਆਂ ਪੱਟਣੀਆਂ ਨਵੀਆਂ ਨਵੀਆਂ ਟੂਟੀਆਂ ਪੱਟ ਪੱਟ ਨਹੀਂ ਲਾਉਣੀਆਂ ਉਹ ਲੱਡੂ ਨਹੀਂ ਖਾਣਾ।
ਹੁਣ ਖਹਿਰੇ ਵਾਲਿਆਂ ਦੇ ਆ ਲੱਡੂ ਆ ਗਏ। ਨੀ ਤੇਰੇ ਸੁਪਨੇ ਲੱਗੇ ਆ ਮੈਨੂੰ
ਉਹ ਲੱਡੂ ਨਹੀਂ ਖਾਣਾ ਹਲੇ
ਆ ਸੁੱਚੇ ਆ ਸੁੱਚੇ ਆ
ਸੁੱਚੇ ਆ, ਅੰਦਰ ਲੈ ਜਾ ਪੁੱਤ
ਦਿੱਲੇ ਵਾਲੇ ਤੁਸੀਂ ਰੌਲਾ ਪਾ ਦੇਣਾ ਬਾਬੇ ਡਰਾ ਦੇਣੇ ਆ ਤੁਸੀਂ ਜਿਹਨਾਂ ਨੂੰ ਮੱਥਾ ਟੇਕਣਾ।
ਤੂੰ ਲੈ ਜਾ ਸਾਡੀ ਚਾਹ ਉਹਨਾਂ
ਲੈ।
ਉਧਰ ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ ਆ ਉਹ ਕਹਿੰਦੇ ਟੈਂਟ ਲੱਗਣੇ ਸ਼ੁਰੂ ਹੋ ਗਏ ਹਲੇ ਤੇ ਕਾਰਡ ਨਹੀਂ ਦਿੱਤਾ ਤੁਸੀਂ
ਆ ਦੇ ਕੇ ਲੈ ਜਾ ਕਾਰ ਤਾਂ ਲਿਆ ਵਾ ਕਾਰ
ਉਹ ਮੈਂ ਕਿਹਾ ਟੈਂਟ ਲਾਇਆ ਭਰਾਵਾ ਮੱਖੀ ਭੂੰਡਣਾ
ਵੇ ਮੁੰਡਿਆ। 5 ਰੁਪਏ ਦਾ ਕਾਟ ਉਹ ਇੱਥੇ ਐਡੇ ਐਡੇ ਨਾ ਮੁੰਡਿਆ
ਕਹਿੰਦਾ ਇੰਨੇ ਮਹਿੰਗੇ ਮਹਿੰਗੇ ਕਾਰ ਪਸੰਦ ਆਉਣਾ ਮੇਰੇ ਵਿਆਹ ਨੂੰ ਕਹਿੰਦਾ 5 ਰੁਪਏ ਦਾ ਕਾਰ
ਪੰਜਾਂ ਕਮਲ ਕਹਿੰਦਾ 5 5
ਕੌਣ ਕਹਿੰਦਾ?
ਆ ਜਾ ਰਹੀ ਔਰ ਰਾਤੀ ਦੇਖੀ
ਰੁਪਏ ਦਾ ਮੇਰੇ ਵਿਆਹ ਦੇ
ਇਹ ਕਿਹੜਾ
ਐਵੇਂ ਦੇਖੀ ਬਹੁਤ ਵੱਡੀ ਗੱਲ ਬਣ ਜਾਣੀ
ਆ ਲੈ ਜਾ
ਨਹੀਂ ਹੁਣ ਮੇਰੀ ਗੱਲ
ਆ
ਆ ਵੀ
ਸੁਣ।
ਕੀ
ਨਹੀਂ ਗੁੱਸੇ ਹੋਣਾ। ਅਸੀਂ ਨਹੀਂ
ਅਸੀਂ ਨਹੀਂ ਇੱਥੇ ਜਾਣ
ਤੂੰ ਜਾ ਜਾ
ਆਉਂਦੇ।
ਵਾਲੇ
ਜਾ
ਆ ਦੇਖ।
ਤੇ ਨਾਲੋਂ ਘੱਟੇ ਕਲੇਸ਼
ਉਹ ਨਹੀਂ ਜਾਂਦੇ
ਤੂੰ ਤਾਂ ਬਾਂਦਰ ਵਾਂ
ਪਾਉਂਦੇ ਆ
ਆ ਦੇਖ ਚੱਲੇ ਅਸੀਂ।
ਨਹੀਂ ਨਹੀਂ ਤੇ ਅਸੀਂ ਨਹੀਂ ਨਵਿਆਂ।
ਬਾਂਦਰ ਆ ਤੂੰ ਤਾਂ
ਟੂਟੀਆਂ ਪਟਾਉਣੀਆਂ ਟੈਂਕੀ ਰੱਖੇ ਆਪਣੇ ਕਮਰੇ 'ਚ ਇੱਥੇ ਨਹਾਉਣ।
ਆਹੋ। ਕਮਰੇ 'ਚ ਚੱਲੋ ਇੱਥੇ ਨਹਾਉਣ ਅਸੀਂ ਨਹੀਂ ਲਾਉਣੀਆਂ।
ਅਸੀਂ ਸਾਡੀ ਨਵੀਂ 500 ਲੀਟਰ ਦੀ ਆ ਤੂੰ ਲਿਆ 1000 ਲੀਟਰ ਦੀ।
ਇਹਦੇ ਵਿੱਚ ਇੱਕ ਮਿੰਟ ਇਹਦੇ ਵਿੱਚ
ਆਹੋ।
ਨਹੀਂ ਕੀ ਗੱਲ
ਪਤਾ ਕੀ ਆ?
ਨਾਲੇ ਲਿਆਇਆ ਵੀ ਪਤਾ ਕਿਹੜੀ?
ਘਰ ਵਾਲੀ?
ਹੈਂ?
ਕਿੰਨੀਆਂ ਰੇਲਾਂ ਵਾਲੀ।
ਛੇ ਲੇਅਰਸ ਵਾਲੀ ਇਹਦੇ ਵਿੱਚ ਜਿਹੜਾ ਮੋਟਰ ਦਾ ਪਾਣੀ ਹੋਣਾ ਉਹੀ ਮੋਟਰ ਦਾ ਪਾਣੀ ਰਹਿਣਾ ਗਰਮੀਆਂ।
ਹਜ਼ਾਰ
12000 ਦੀ ਟੈਂਕੀ।
ਨਹੀਂ ਹੈ- ਐ ਨਹੀਂ ਇੱਕ ਤਾਂ ਇੰਨੀ ਮੋਟੀ ਆ ਉਹ
ਆਹੋ
ਆਹੋ
ਤਾਂ ਲੀਨੇ ਬਾਅਦ
ਭੈਣ
ਐਦਾਂ ਦੀ ਆ।
ਆ ਨਹੀਂ ਐ ਮਾਸੀ।
12000 ਦੀ ਆ ਇਹ ਇਹ ਇਹਦੇ ਵਿੱਚ ਰੇਲਾਂ ਪਤਾ ਕਿੰਨੀਆਂ
ਓ
ਉਹ
ਆ?
ਹਾਂ।
ਜਿਹੜੀਆਂ ਹੁੰਦੀਆਂ ਉਹ ਕੀ ਸਾਦੇ ਉਹਨਾਂ ਨੂੰ?
ਲੇਅਰ।
ਲੈ ਨਹੀਂ ਉਹ ਤਾਂ ਗੱਲ ਠੀਕ ਆ।
ਲੇਅਰ ਲੇਅਰਾਂ ਬਹੁਤ ਵਾ
ਘਰ ਵਾਲੀ ਤਾਂ ਹੈਗੀ ਇਹਦੀ ਪੂਰੀ ਲੀਨ।
ਆਹੋ।
ਉਹ ਕਿਹੜੀ ਮੋਟੀ ਐ ਐਡੀ ਉਹਨੇ ਤੇ ਕਿਹੜਾ ਇੰਨਾ ਪਾਣੀ
ਹੂੰ ਮੋਟੀ ਆ।
ਇਹਨੂੰ ਕਿੱਦਾਂ ਪਤਾ ਲੀਨ ਆ ਉਹ?
ਵਰਤਣਾ ਉਹਨੇ?
ਆਹੋ।
ਯਾਰ ਮੈਂ ਗੰਦੀ ਨਿਗਾਹ ਨਾਲ ਦੇਖਦਾ
ਓਏ ਓਏ
ਗੰਦੀ ਨਿਗਾਹ ਨਹੀਂ ਦੇਖਿਆ।
ਓਏ ਮੇਰੇ ਮੁੰਡੇ ਨੂੰ ਕੁਛ ਨਹੀਂ ਕਹਿਣਾ।
ਦੇਖ ਮਾਮਾ ਵਰਗੀ ਆ ਉਹ
ਵੱਡੀ ਵੱਡੀ ਭਰਜਾਈ ਮਾਮਾ
ਹਾਂ ਉਹ
ਭਾਬੀ ਸਾਡੀ।
ਬਰਾਬਰ
ਇਹਦੀ ਮਾਮਾ
ਮੈਂ
ਹੁੰਦੀ ਆ
ਵਰਗੀ ਆ।
ਦੱਸਿਆ ਟੈਂਕੀ ਦੇ।
ਇਹ ਕਿੱਦਾਂ ਉਹਨੇ ਲੀਨ?
ਤੇਰੀ ਗੰਦੀ ਸੋਚਣੀ ਆ ਹਰਾਮ ਦੇ ਦੀ
ਤੇਰੀ ਸੋਚਣੀ
ਇਹਨੇ ਲੀਨ ਗਿਆ
ਹਰਾਮ ਦੇ ਦੀ।
ਗੰਦੀ ਆ।
ਇਹਨੇ ਲੀਨ ਗਿਆ।
ਤਾਂ ਹੀ ਤਾਂ ਸਾਡਾ ਤੇਰਾ ਮਾਮਾ ਨਹੀਂ ਵਿਆਹ
ਕਾਹਦ ਕਿਹਾ ਤੈਨੂੰ?
ਪਰ ਲੀਨ ਪਤਲੀ ਗਿਆ ਉਹਨੇ।
ਹੋਇਆ। ਤਾਂ ਹੀ ਤਾਂ ਤੇਰਾ ਮਾਮਾ ਨਹੀਂ ਵਿਆਹ ਹੋਇਆ। ਸਾਰੀ ਉਮਰ ਦਾ ਡੀਲ।
ਉਹ ਵੀ ਤਾਂ ਮਿਹਣਾ ਮਾਰ ਦਿੱਤਾ ਚੱਲੋ ਵਿਆਹੀਏ।
ਹੈ?
ਲੈ।
ਉਹ ਭਰਾਵਾ ਹੋਲਾਂ ਤੋਂ। ਜਦੋਂ ਉਹਦਾ ਰਿਸ਼ਤਾ ਤੁਰਨ ਲੱਗਦਾ ਤੁਸੀਂ ਆਪਣੇ ਵਾਲਾ ਵਿੱਚ ਲੈ ਜਾਂਦੇ ਆ।
ਪਰਿਆ ਸਾਲਾ ਧੁਰ ਟਾਂਡਾ ਕਰਿਆ ਨਹੀਂ।
ਉਹਨੂੰ ਲੰਘ ਲਾਂਦੋ ਟੈਂਟ ਲੱਗਾ।
ਆ ਕਾਤੇ ਏਦਾਂ ਦਾ ਬੋਲ ਬੋਲਦਾ
ਭਰਾਵਾ।
ਜਿੱਦਾਂ ਦੀਆਂ ਤੁਹਾਡੀਆਂ ਕਰਤੂਤਾਂ ਆ।
ਸਾਡੀਆਂ ਕੀ ਤੂੰ
ਅਸੀਂ ਕੀ
ਤੁਸੀਂ
ਬੋਲਦਾ ਮੰਦਾ ਚੰਗਾ
ਕੀਤਾ?
ਆ ਸਾਲੀ ਮਾਰੀ
ਹੁਣ ਟੈਂਚੀ ਨੂੰ ਲੜ ਪਈਆਂ।
ਹਾਂ
ਗੱਲ ਟੈਂਚੀ ਨੂੰ ਮਾਮਾ ਤੂੰ 1000 ਲੀਟਰ ਲਿਆ ਜੀ
ਹੈ?
ਆਵੇ
ਮੈਂ ਯਾ ਲਿਆ ਆ।
ਬੇ
ਜੀ ਇੱਕ
ਇਹ ਉਹਦੇ ਨਾਲ ਸਾਲੇ
12000
ਵਧਿਆ।
ਤੇ 500 ਸੁੱਟਣੀਆਂ ਥੱਲੇ
ਲਿਆ ਆ ਹੋ ਗਿਆ ਮੈਂ ਜੇ ਲਿਆ ਆ।
ਜੀ ਇੱਕ ਵਧਿਆ।
ਆ ਵਿਆਹ ਦੇਖਣ ਦੇਣਾ ਓਏ ਓਏ ਟੁੱਟ ਜਾਣਾ ਮੰਜੇ ਅੱਗੇ ਨਹੀਂ
ਓ ਓ ਗੋਪੀ ਵਿਆਹ ਆ।
ਫਰਸ਼ ਟੁੱਟ ਜਾਣੀ।
ਖਰਚਾ
ਵੇ
ਅੱਛਾ।
ਖਰਚਾ ਤਾਂ ਵਧੀਆ ਅੱਗੇ ਲੈ ਕੇ ਆਉਣੇ
ਉਹ
ਇੱਕ ਟੈਂਕੀ
ਆ
ਗੋਪੀ ਥੋੜਾ ਹੀ
ਦਾ ਕਦਾ ਸੰਗ ਦੇ ਕੇ
ਹਰ ਸਾਰੇ ਪਾਗਲ ਹੋਇਆ ਹੈ।
ਜਾਨ ਆ ਗਈ ਘਰ ਵਾਲੀ ਆਉਣ ਲੱਗੀ ਆ।
ਹਾਂ
ਨਾ ਇਹ 12000 ਦੀ ਟੈਂਕੀ।
ਘਰ ਵਾਲਾ ਘਰ ਵਾਲੀ ਆਉਣ।
ਚਲੋ ਆਇਓ ਧਾਰਾ ਚੋਈਏ।
ਤੇ ਲਾਤੇ 12000
ਆ ਜਾ।
ਹਲੇ ਤਾਂ 12000 ਦੀ ਆਈ ਹਲੇ ਪਤਾ ਨਹੀਂ ਕੀ ਕੀ ਆਉਣਾ ਆ ਆ ਚੱਕ
ਆ ਕਹਿੰਦੀ ਲਿਆ ਯਾਰ।
ਨਹੀਂ ਨਹੀਂ ਮੰਮੀ ਦੇਖ ਪੇਟੀ ਚੋਂ
ਬਾਲਟੀ
ਹਾਂ।
ਨਵਾਂ ਤੌਲੀਆ ਨਵੀਂ ਚਾਦਰ ਸਾਈਡ ਤੇ ਰੱਖੀ। ਮੈਂ ਕਿਹਾ ਮੈਨੂੰ ਤੌਲੀਆ ਦੇ ਨਾ ਹੁਣ।
ਸਟਾਰ।
ਇਹ ਕਹਿੰਦੀ
ਸਟਾਰ ਬੱਕ ਦਾ ਉਹਦੇ ਲਈ ਤੌਲੀਆ ਆਉਣਾ ਸਟਾਰ ਬੱਕ ਦਾ। ਸਵੇਰ ਨੂੰ ਜਿਹ 'ਚ ਉਹਨੇ ਕੱਪ ਪੀਆ ਕਰਨੀ ਚਾਹ ਉਹਦੇ ਵਿੱਚ ਸਟਾਰ ਬੱਕ ਦਾ ਕਾਫੀ ਦਾ ਕੱਪ ਹੋਣਾ ਰੋਜ਼।
ਹਾਂ।
ਭਾਂਡੇ ਵੀ ਨਵੇਂ ਕੱਢ ਲੈ।
ਡਾਗਾ ਤਾਂ ਰੋਜ਼ ਉੱਥੋਂ
ਓਏ ਉਹਨੂੰ ਕਾਹਤੇ ਮਰੋੜੀ ਜਾਂਦਾ
ਨਹੀਂ ਮਰੋੜੀ ਨਹੀਂ ਹੈਗੀ ਉਹ ਤਾਂ ਲੱਤ ਮਾੜੀ ਜਿਹੀ ਸਹੀ ਕੀਤੀ ਉਹਦੇ ਸੁੱਤੀ ਸੀਗੀ।
ਰੋਜ਼ ਸਟਾਰ ਬੱਕ ਦੇ ਐਡਾ ਲੈਗ ਪੀਸ ਜੇ ਕਿਤੇ ਨਹੀਂ ਕਿਤੇ ਇੱਧਰ ਉੱਧਰ ਨੂੰ ਹੋ ਗਿਆ।
ਐਵੇਂ ਕਾਹਤੇ ਉਹਨੂੰ ਛੇੜੀ ਜਾਂਦਾ ਆ
ਗੱਟਾ ਦੇ ਆ ਐਡੀ ਆ ਮੁਰਗੇ ਜਿੱਡਾ ਲੈਗ ਪੀਸ ਮੈਂ ਕਿਹਾ ਉਹਦੇ ਲਈ ਉਹਦੇ ਲਈ ਰੋਜ਼ ਸਟਾਰ ਬੱਕ ਦੀ ਕਾਫੀ ਰੋਜ਼ ਆਇਆ ਕਰਨੀ ਉੱਥੋਂ ਜਲੰਧਰੋਂ।
ਹੂੰ।
500 ਦੀ ਇੱਕ
ਜਲੰਧਰ 500 ਦੀ ਇੱਕ।
ਹਾਂਜੀ।
ਉਹ ਰਾਮ ਦਿਆ ਤਾਂ ਤਾਂ ਜ਼ਮੀਨ ਨਾ ਵੇਚ ਦੇ ਸਾਡੀ।
ਹਾਂ।
ਜਦੋਂ ਉਹਨੇ ਨਹਾ ਕੇ ਲੰਘਣਾ ਗੱਲ ਸੁਣ ਲਓ ਮੇਰੀ
ਬੋਟੀ ਆਉਣ ਲੱਗੀ ਕਿ ਲੁਟੇਰ ਆਉਣ ਲੱਗਾ
ਹਾਂ।
ਜਦੋਂ ਉਹਨੇ ਨਹਾ ਕੇ ਨਿਕਲਿਆ ਕਰਨਾ ਆ ਤੁਹਾਡੇ ਵਰਗੀਆਂ ਸੜੀਆਂ ਬੂਥੀਆਂ ਨਹੀਂ ਕਿਸੇ ਦੀਆਂ ਮੂਹਰੇ
ਹਾਂ। ਰਾਮ ਦਿਆ ਜਮਾਏ ਤਾਂ ਅਸੀਂ ਆ।
ਓਏ ਹੋਏ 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 ਹੋਏ
ਤੁਸੀਂ ਸਾਰਿਆਂ ਨੇ ਪਰ ਤੁਸੀਂ ਪਹਿਲਾਂ ਕਹੇ ਉਹਨੂੰ ਇਦਾਂ ਨਹੀਂ ਕਰਨਾ ਇਦਾਂ ਟੱਚ ਵੀ ਇਦਾਂ ਨਹੀਂ ਕਰਨਾ।
ਸਾਡੇ ਕੋਲੋਂ ਜਨਮ ਲਿਆ। ਹਾਂ, ਕਿਉਂ ਨਹੀਂ ਕਰਨਾ?
ਜੇ ਉਹਨੇ ਇਦਾਂ ਮੰਗਿਆ ਇਦਾਂ ਬਾਹਰ ਨਿਕਲੇ ਹੈਲੋ ਹਾਈ ਮਮ ਤੁਸੀਂ ਬਸ ਇਦਾਂ ਸਤਿ ਸ਼੍ਰੀ ਅਕਾਲ। ਬਸ ਤੁਸੀਂ ਇਦਾਂ ਦੂਰੋਂ ਹੀ ਨਾ ਇਦਾਂ ਤੌਲੀਆ
ਲੈ।
ਲੈ ਆ ਲੈ
ਫੜਾਉਣਾ
ਹਾਂ ਹਾਂ।
ਲੈ।
ਜੇ ਉਹ ਤੌਲੀਆ।
ਅਗਲੀਆਂ ਨੇ ਤਾਂ ਆਪਣੇ ਭਰਾ ਦੀ ਨਹੀਂ ਟਿਕਣ ਦਿੱਤੀ ਹੈ ਕੋੜਿਆ ਹਾਂ ਕਹਿੰਦੀ ਆਹੋ।
ਹਾਂ ਹਾਂ।
ਕਹਿੰਦੀ ਆਹੋ। ਕਹਿੰਦੀ ਆਹੋ।
ਇਹਨਾਂ ਨੇ ਤਾਂ ਉਹ ਭਜਾ ਦਿੱਤੀ ਸੀ ਭੈਣ ਚੋ ਲੜ ਕੇ।
ਕਹਿੰਦੀ ਆਹੋ। ਤੇ ਸੱਚੀ ਗੱਲ ਸੀ ਵੀ।
ਨਹੀਂ ਫੇਰ ਤੁਸੀਂ ਇਹ ਗੱਲ ਆ ਉਹਨੇ ਉਹ ਵੀ ਕਰਾਉਣੇ ਆ।
ਹਾਂ ਹਾਂ। ਕਰਾ ਲਿਆ।
ਵੇ ਇਹਨੇ ਵੀ ਨਾਲ ਕਰਾਉਣੇ ਆ।
ਇਹ ਵੀ ਇਹ ਨਹੀਂ
ਘਰ ਜਾਣਾ ਵਿਆਹ ਤਾਂ ਮੈਂ ਵਿਆਹ ਹੀ ਨਹੀਂ ਕਰਾਉਣਾ ਭੈਣ ਚੋ
ਹਾਂ ਇਹਨੇ ਵੀ ਕਰਾਉਣੇ ਆ।
ਛੱਡੋ ਯਾਰ ਮਹਿੰਦਰ ਨੂੰ ਪੁੱਛੋ ਇਹਨੂੰ ਵੀ ਤਲਾਕ ਦੋ ਖੈਰ ਨੂੰ ਚਲੋ ਸਾਰੀਆਂ।
ਮੈਨੂੰ ਆ ਚਲੋ ਯਾਰ ਤੂੰ ਵੀ
ਹਾਂ।
ਚਲੋ ਖੈਰੇ ਨੂੰ
ਚੰਗਾ ਲਹੂ ਪੀਤਾ।
ਅੱਛਾ ਜੀ।
ਆ ਗਈ ਆ।
ਅੱਜ ਸਬਜ਼ੀ ਵੀ ਆਈ ਅੱਜ ਓਏ।
ਉਹ ਹਰ ਜਾ ਸਬਜ਼ੀ
ਆ ਤਾਂ ਸਬਜ਼ੀ ਆ।
ਓ ਸਾਹਿਬ ਜੀ ਆ ਲੱਭੇ ਲੈ ਕੀ ਤੂੰ?
ਲੱਭੇ ਲੱਭੇ ਲੈਣੀ ਹੈ ਬਲਜੀਤ ਲੈ
ਹਾਂ।
ਮੈਕਸ ਪਰੌਠੇ ਸਵੇਰ ਨੂੰ।
ਬਲਜੀਤ ਲੈ
ਹੈ?
ਮੈਕਸ ਪਰੌਠੇ ਸਵੇਰ ਨੂੰ।
ਨਹੀਂ ਤੂੰ ਮੇਰੀ ਗੱਲ ਸੁਣ।
ਹੂੰ।
ਨਹੀਂ ਕੀ ਕੀਤਾ ਤੈਂ?
ਕਿੱਦਾਂ?
ਉਹ ਉੱਥੇ ਗੱਲ ਜਿਹੜੀ ਹੋਈ।
ਹੂੰ। ਕਿਹੜੀ?
ਉਹ ਹਾਂ ਤੂੰ ਕਹਣਾ ਭਰਿਓ ਨਾ।
ਭਈਆ।
ਇਹਨਾਂ ਧਾਰ ਕੀਤਾ ਆ।
ਲੈ ਚੱਲ ਆ ਚੱਲ।
ਉਹ ਰਾਮ ਦੇ ਮੈਂ ਕਿਹਾ
ਭਈਆ 5 ਮਿੰਟ ਹੁਣ ਲਹਿਰ ਜੀ ਲੱਗੀ। ਤੈਲਕ ਦੇ ਤੈਲਕ ਦੇ ਧਾਰ।
ਤਲਕ ਦੇ ਫੋਨ ਕਾਹਨੂੰ
ਜਾਂ ਜਾਗੋ ਦੇ ਚੱਕੀਆਂ ਸੂਟ ਪਾਉਣ ਵਾਲੀਆਂ ਇੱਕੋ ਜਿਹੇ ਤੈਲਕ ਦੇ ਧਾਰ ਸੂਟ ਕਰ ਕਰ ਤੁਸੀਂ ਭੈਣ ਚੋ ਚੱਕੇ ਹੋ ਆ।
ਨਹੀਂ ਤੂੰ ਮੇਰੀ ਗੱਲ ਸੁਣ।
ਫੇਰ ਆ ਫੇਰ ਕੀ ਹੋਇਆ ਬਾਅਦ ਚ ਦੇ ਦੇਣੇ
ਨਹੀਂ ਨਹੀਂ ਮੇਰੀ ਗੱਲ ਸੁਣ। ਸੈੱਟ ਤਾਂ ਲੈ ਲਿਆ ਸੀ। ਤੈਨੂੰ ਹੁਣ ਵੱਡੀਆਂ ਵਾਲੀਆਂ ਕਰਾਉਣ ਦੀ ਕੀ ਲੋੜ ਸੀ ਗੋਪੀ ਦੀ ਵਹੁਟੀ ਲਈ?
ਰਾਮ ਦੇ ਮੈਂ ਕਿਹਾ
ਤੂੰ ਕਦ ਮਾਸੀ ਮੁੱਕਰ ਕੇ ਦੇਖਿਆ। ਇਹ ਇਹਦਾ ਹੁਨਰ ਆ।
ਓ ਯਾਰ ਪਤੀਲੇ ਲਿਆ ਯਾਰ ਧਾਰ ਚ ਵਾ ਲੜ ਪੋ ਭੈਣ।
ਲੈ ਭੈਣੇ ਮੁੱਕਰਦਾ ਤੂੰ ਮੈਂ ਕਿਹਾ ਅੱਗੇ ਸੋਨੇ ਦੀਆਂ ਕਰਾ ਕੇ ਲਿਆਈ ਐ ਇਹਨੇ ਦੱਸਿਆ ਮੈਨੂੰ
ਮੇਰੀ ਗੱਲ ਨਹੀਂ ਨਹੀਂ
ਆਹੋ
ਹਾਂ
ਬਾਲੀਆਂ ਸੀ ਪਾਉਣੀਆਂ ਨਹੀਂ
ਲਿਆਈ।
ਹਾਂ ਕਿਹਾ ਇਹਨੇ ਸੱਚੀ
ਬੌਟੀ ਨੂੰ ਦੇ ਤੇ ਚੁੰਨੀ ਚੜਾਉਣ ਜਾਣਾ।
ਨਹੀਂ ਫੇ ਘਰ ਜੇ ਚੱਕ ਕੇ ਕੀ ਗੱਲ
ਕਹਿੰਦੀ ਆ
ਘਰ ਕਰਜੇ ਚੱਕੇ ਸਾਤੋਂ ਕੀ?
ਬੋਟੀ ਬਾਲੀਆਂ ਬਿਨਾ ਕੀ ਗੱਲ ਘਰ ਨਹੀਂ ਟੱਪ ਸਕਦੀ ਅੰਦਰ ਨੂੰ?
ਇਹ ਮੇਰੀ ਗੱਲ ਸੁਣ।
ਇਹ ਨਹੀਂ ਉਹਨਾਂ ਦੇ ਵਿਆਹ ਹੋਇਆ ਉਦੋਂ ਇਹਨਾਂ ਨੇ ਕਾਂਟੇ ਕਰਾ ਲਏ ਹੁਣ ਇਹ ਬਾਲੀਆਂ ਕਰਾ ਕੇ ਲੈ ਗਈਆਂ
ਹਾਂ। ਲੈ ਬਾਲੀਆਂ ਸੈੱਟ ਵੀ।
ਓ ਯਾਰ ਅੰਮਾ ਧਾਰ ਚ ਵਾਲਾ ਉਹਨੇ ਦੌੜ ਜਾਣਾ।
ਹੁਣ ਕਹਿੰਦੀ ਅੰਬ ਲਿਆਉਣਾ ਆ ਤੇ ਚੱਕ ਬਾਲਟੀਆਂ
ਕੜਾ।
ਉਹ ਲਿਆ
ਬੂਲਟੀਆਂ
ਹੈ?
ਤੱਕ ਮੈਨੂੰ ਕੀ ਪਤਾ ਕਹਿੰਦੀ।
ਨਹੀਂ ਮੈਨੂੰ ਕਹੀ ਜਾਂਦਾ ਤੂੰ ਚੋਰੀਆਂ ਤੇ ਆਇਆ ਐਵੇਂ ਹੱਥ ਮਾਰੀ ਜਾਂਦਾ ਬਾਂਦਰ ਜਿਹਾ ਸਵੇਰ ਦੇ ਕਰਦਾ ਹੀ ਆ ਕੁੱਤਿਆਂ ਮਣ ਫਿਰ ਕੇ ਆ ਗਿਆ ਹੁਣ ਤੂੰ
ਇਹ ਛੋਟਾ ਯੂਪੀ ਤੋਂ ਹੀ ਲਿਆਊਗਾ। ਇੱਕ ਤਾਂ ਯਾਰ
ਹਰਾਮ ਜਿਆਦਾ ਆਹੋ।
ਹੈ ਹੁਣ ਜਦ ਸਵੇਰ ਦੇ ਲੱਗੇ ਹੋਆ ਸੀ ਢੂਆ ਟਾਕਾ ਕੋਇਆ ਪਿਆ ਕਿਸੇ ਕੰਜਰ ਨੇ ਕਰਾਇਆ ਵੀ ਕੁਛ
ਹੱਦ ਕਰਤੀ
ਹੈ ਨਰਕ ਪਾਇਆ।
ਹੈ
ਮਾੜੀ ਭੈਣ ਚੋ ਤੁਹਾਡੇ ਪੁੱਛੇ ਤੋਂ ਬਗੈਰ 20 25000 ਰੁਪਇਆ ਖਰਚ ਕੇ ਆਇਆ ਮੈਂ ਭੈਣ ਚੋ।
ਨਹੀਂ ਮੇਰੀ ਗੱਲ ਤਾਂ ਸੁਣ ਲੈ ਤੂੰ ਸਾਨੂੰ ਪੁੱਛ
ਆ ਗੱਲਾਂ
ਹਰਾਮ ਜਾਦਿਆ ਅਸੀਂ
ਲੈਂਦਾ।
ਮਾਰਦੇ।
ਜਾਂਦੀਆਂ ਲੱਗੀਆਂ ਆ ਕੰਮ ਨੂੰ।
ਕੀ ਪਤਾ ਤੈਨੂੰ ਕੋਈ ਟੱਬਰ ਦਾ ਜੀ ਰੋਕ ਲੈਂਦਾ। ਪੁੱਛ ਲੈਂਦਾ ਤੂੰ। ਤੂੰ ਮੇਰੀ ਗੱਲ ਤਾਂ ਸੁਣ।
ਆ ਬੱਟਾ
ਕੋਈ ਤੈਨੂੰ ਅਕਲ ਦੇਣਾ ਨਹੀਂ ਫਿਰ ਤੂੰ ਸਵੇਰ ਕਰਦਾ ਐਵੇਂ
ਨਹੀਂ ਅੰਮਾ।
ਯਾਰ ਮੈਂ ਉਹਨੂੰ ਪੁੱਛ ਸਾਰਿਆਂ ਨੂੰ ਕਿੰਨੇ ਕੰਮ ਕਰਦਾ ਮੈਂ।
ਪੱਕੀ ਗਈਆਂ
ਉਹ ਨਹੀਂ ਮੇਰੀ ਗੱਲ ਸੁਣੋ ਕਾਪੀ ਤੇ ਸਾਰੀਆਂ ਟੁੰਬਾਂ ਤੇ ਟੈਂਕੀ ਸਣੇ ਲਿਖ ਕੇ ਰੱਖੋ ਮੇਰੀ ਵਾਰੀ ਵੇਲੇ ਉਹ ਨਾ ਹੋਵੇ।
ਓ ਯਾਰ ਬਾਲਟੀ ਲਿਆ
ਵਿਵਾਦ
ਤੈ ਤਾਂ
ਉੱਤਾ।
ਠੀਕ ਨੀ?
ਤੈ ਤਾਂ।
ਜੇ ਜੇ ਇਹਦੇ ਵਾਲੀ ਲੈ ਹਜ਼ਾਰ ਲੀਟਰ ਟੈਂਕੀ ਆਈ ਆ।
ਆ ਬਾਲਟੀ ਲੈ ਜਾ ਜਾ ਤੇਰੇ ਨੇ 2000
ਮੈਂ ਹਵੇ ਇੱਕ ਬੇ ਬੇ
ਕੱਟ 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 ਕਰਦੀ ਆ ਬਾਲਟੀ ਕੈਨੀ ਲਿਆ।
ਜਸਵੀਰ ਉਰੇ ਜਸਵੀਰ।
ਗੋਪੀ ਉਹ ਗੋਪੀ ਉਧਰ ਬੜਾ
ਉਹਦੀ ਸੁਣ ਪਹਿਲੇ ਛੋਟੇ ਦੀ ਸੁਣ
ਮੇਰੀ।
ਬੜਾ ਕਹਿੰਦਾ ਆ ਮੇਰੇ ਵਿਆਹ ਨੂੰ ਪੰਜਾਂ ਰੁਪਈਆਂ ਦਾ ਕਾਟ
ਛੋਟੇ ਦੀ ਸੁਣ
ਆਹ ਨਹੀਂ ਉਸ ਜ਼ਮਾਨੇ 'ਚ ਉਹਦੇ ਲਈ 5 ਰੁਪਏ ਵਾਲਾ ਬਹੁਤ ਸੀਗਾ।
ਇੱਥੇ ਇੰਨਾ ਬਹੁਤ ਸੀਗਾ।
ਵੀਰ ਨੂੰ ਦੱਸਣਾ ਹੀ ਮਾੜਾ ਜਿਹਾ।
ਦੱਸਣਾ ਆ ਦੱਸਾਂਗੇ।
ਵੀਰੇ ਨਹੀਂ ਜਸਵੀਰ ਗੱਲ ਸੁਣ ਇੱਧਰ ਆ ਮੌਕੇ ਦੀ।
ਮਾਮਾ ਤੇਰੀ ਆ ਇਹ ਸਕੂਟਰੀ
ਉਹਨੂੰ ਫਿਕਰ ਪੈ ਗਿਆ।
ਆਹੋ ਇਹਦੀ ਏ।
ਆ ਆ ਮੇਰੀ
ਤੂੰ ਹੋਰ ਇਹਨਾਂ ਕਾਸੇ ਚ ਰੱਖੇ ਆਈ।
ਇਹ ਮੁੰਡੇ ਦੀ ਆ। ਨਹੀਂ ਮਾਸੀ ਮੇਰੀ ਗੱਲ ਸੁਣ।
ਹਾਂ ਹਾਂ।
ਦੇਖ ਤੂੰ ਲਿਆ ਸੈੱਟ ਤੈਂ
ਇਹ ਖੁੱਲਣੀ ਕਿੱਥੋਂ ਇੱਥੇ ਮੋਰੇ
ਅੱਛਾ ਅੱਛਾ।
ਲਈਆਂ ਬਾਲੀਆਂ ਤੇ ਤੂੰ ਬਣਾਇਆ ਨਾਨਕੀਸ਼ੱਕ ਤੇ ਚੁੰਨੀ ਤੋਂ ਲੈ ਕੇ ਜਰਾਬਾਂ ਤੱਕ ਲੈ ਕੇ ਰੱਖਣੀਆਂ ਮੌਕੇ ਤੇ ਸਾਰਾ ਕੁਝ ਆਉਣਾ ਚਾਹੀਦਾ ਮੇਰੇ ਵਾਰੀ ਵਾਰੇ।
ਹਾਂ ਬਣਾਉਣਾ। ਹਾਂ। ਸਾਰਾ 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 ਹੀ ਕੁਛ ਲਿਆਉਂਗੀ ਸਭ ਕੁਛ।
ਠੀਕ ਨੀ ਮੇਰੀ ਵਾਰੀ ਕਹੀ ਨਾ ਵੀ ਵੀ ਮਨੀ ਔਖਾ ਆ
ਆਹੋ।
ਉਹ ਤਾਂ ਤੂੰ ਨਾ ਉਹ ਤੇਲੇ ਵੀ ਲਿਆਵਾਂ।
ਹੁਣ ਠੀਕ ਨੀ। ਹਾਂ ਤੇ ਮੇਰੇ ਵਾਰੀ ਉਹੀ ਮਾਮਾ ਉਹ ਨਾ ਗੋਪੀ ਦੇ ਵਿਆਹ ਤੋਂ ਬਾਅਦ।
ਆਹੋ ਆਹੋ ਉਹੀ ਚਾਹੀਦਾ। ਹੋਰ ਗੋਪੀ ਦੇ ਵਿਆਹ ਨੂੰ ਵਿਆਹ ਤੋਂ ਬਾਅਦ ਟਪਾਵੇ।
ਮਾਮਾ ਉਹੀ ਚਾਹੀਦਾ।
ਹਾਂ ਚਾਹੇ ਉੱਦਾਂ ਰੱਖ ਲਿਓ ਫਰਿੱਜ 'ਚ।
ਅੱਛਾ।
ਓਏ।
ਉਹ ਉਹ ਫਰਿੱਜ 'ਚ ਪੈ ਚ ਕਰੇਲਿਆਂ ਵਾਲਾ ਜੂਸ।
ਕਰੇਲਿਆਂ ਦਾ ਜੂਸ।
ਆਹੋ ਮੈਂ ਕਿਹਾ ਤੂੰ ਪੀਣਾ ਸੱਬੀ?
ਤੈਨੂੰ ਪੀਣਾ? ਮੈਨੂੰ ਸ਼ੂਗਰ ਵਾ।
ਨਹੀਂ ਅੰਮਾ ਮੈਂ ਕੱਲੀ ਕੱਲੀ ਚੀਜ਼ ਲਿਖਣੀ ਆ ਜੋ ਲੈ ਕੇ ਆਊਗੀ।
ਲੈ ਲੈ
ਲੈ।
ਜੇ ਜੇ ਇਹਦੇ ਲਈ 1000 ਲੀਟਰ ਦੀ ਲਈ ਮੇਰੇ ਵਾਲੀ ਲਈ 2000 ਵਾਲੀ ਲੀਟਰ ਦੀ
ਡਬਲ ਲੈਣੀ ਆ ਤੂੰ?
ਹਾਏ ਮੈਂ ਮਾਤ ਨੂੰ ਤੁਸੀਂ ਸਾਡੇ ਦੀ ਪੱਟ ਨੂੰ ਤੈਨੂੰ ਜ਼ਹਿਰ ਰੋਕਿਆ ਆ।
ਲੈਣੀ। ਸਿੱਧੀ ਗੱਲ ਆ। ਜੇ ਆਟੇ ਦੀਆਂ ਤਿੰਨ ਥੈਲੀਆਂ ਲੱਗਣੀਆਂ ਮੇਰੇ ਵਾਰੀ ਚਾਰ ਲੱਗਣੀਆਂ ਚਾਹੀਦੀਆਂ।
ਚਾਰ ਚਾਰ ਲੱਗਣਗੀਆਂ ਚਾਰ ਲੱਗਣ
ਹਾਂ ਗੱਲ ਸੁਣ ਲੈ ਮੇਰੀ ਗੋਪੀ ਇੱਕ ਜੇ ਤੂੰ ਅੱਜ ਚੋਰੀ 25000 ਖਰਚ ਗਿਆ ਰੋਸ ਉਧਰ ਨੂੰ ਜਾਂਦਾ।
ਆਹੋ ਇਦਾਂ ਹੀ ਕਰਦੇ।
ਮੁੰਡਾ ਮੰਗਿਆ।
ਸਰਬਜੀਤ ਠੀਕ ਆ ਫਿਰ ਤੂੰ ਜਾ ਮੈਂ ਚੱਲੀ ਠੀਕ ਨਹੀਂ ਹਨੇਰਾ ਹੁੰਦਾ
ਲੈ ਤੂੰ ਉੱਦੇ ਕੱਢ ਦੇ ਉਹਨੂੰ।
ਨਹੀਂ ਜਾ।
ਲੈ ਹਨੇਰਾ ਹਲੇ ਤਾਂ ਐਡਾ ਦਿਨ ਚੜ੍ਹਿਆ ਦਿਨ ਵੱਡੇ ਆ।
ਨਹੀਂ ਭੈਣਾ ਲੈ
ਬਹਿ ਲਾ ਸਰਬਜੀਤ।
ਨੇ ਬਹਿ ਲਾ ਨੇ ਹੋਊ ਬਹਿ ਲਾ।
ਨਹੀਂ ਨਹੀਂ ਸਵੇਰ ਨੂੰ ਆ ਜਾਣਾ ਉਹਨੇ ਕੱਲ੍ਹ ਨੂੰ ਆਉਣਾ ਫੇਰ ਆਹੋ ਆਹੋ
ਕੱਲ੍ਹ ਨੂੰ ਆ ਜਾਓ ਆਹੋ। ਵਿਆਹ ਵਾਲੇ ਦਿਨ ਰਹਿਣ ਦੇ ਭਾਵੇਂ। ਹੋਣਾ ਭਰਾਵਾ ਹੋ ਨਾ ਕਹਿ ਜਾ ਕੇ। ਜੱਸ ਤੇਰੇ ਮੁੰਡੇ ਨੇ ਮੈਨੂੰ ਏਦਾਂ ਕਿਹਾ ਕਿ ਵਿਆਹ ਵਾਲੇ ਦਿਨ ਰਹਿਣ ਦੇ।
ਉਹ ਇਹਨੂੰ ਜੋ ਮਰਜ਼ੀ ਕਹੀ
ਸਰਬਜੀਤ
ਕੀ?
ਜਾਓ ਉਹਨੂੰ ਮੈਂ
ਮੈਨੂੰ ਤਾਂ
ਉਹ ਮੇਰੀ ਗੱਲ ਸੁਣ ਇੱਕ ਮਿੰਟ ਇੱਕ ਮਿੰਟ।
ਮੇਰੇ ਲਈ
ਸਾਲਾ ਜਨਾਨੀ ਨਹੀਂ ਹੈਗੀ ਤੂੰ ਰੁੱਸ ਰੁੱਸ ਅੰਦਰ ਵੜਦਾ ਮੁੰਡਾ ਮੰਗਿਆ ਆ ਮਾਂ ਨੇ।
ਘਰ ਤੇ ਰਹਿਮਤ ਆ ਲੈ ਫੜ
ਕੁੜੀ ਨਹੀਂ ਹੈਗੀ ਤੂੰ।
ਆਹੋ।
ਆ ਜਨਾਨੀਆਂ ਕਰਦਾ ਮਾਸੀ।
ਆ ਜਾ
ਆ ਲੈ।
ਲੈ ਖੁਸਰਾ ਜਿਹਾ।
ਓ
ਆ
ਮਾਸੀ ਗਲਤ ਜਿਹਾ ਲੱਗਦਾ ਰਹਿੰਦਾ ਕਿਤੇ ਕਿਤੇ ਮੈਨੂੰ। ਉਹ ਆ ਜਾ ਸਾਜਨ ਉਧਰ
ਆਹੋ ਹਰ ਵੇਲੇ।
ਹੈਗਾ ਥੋੜਾ ਜਿਹਾ।
ਕੋਈ ਗੱਲ ਕਰਨੀ ਆ ਲੈ ਲੱਡੂ ਲੱਡੂ।
ਸਾਜਨ ਕੀ ਕਰੇ ਯਾਰ ਸਾਜਨ ਦਾ ਆਪ ਆ ਲੱਡੂ ਇੱਕ ਇੱਕ ਲੱਡੂ ਗੋਪੀ ਇੱਕ ਲੱਡੂ।
ਉਧਰ ਨੂੰ ਆ ਜਾ ਆ ਖੋਲੀ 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 ਸੁੱਚਿਆ ਸੁੱਚਿਆ
ਇੱਕ ਲੱਡੂ।
ਉਹ ਸੁੱਚੇ।
ਸੁੱਚਿਆ ਖੋਲੀ ਡੋਰ
ਉਹ ਆ ਜਾ ਉੱਧਰ ਆ ਜਾ ਬੱਟੀਏ। ਨਹੀਂ ਨਹੀਂ ਛੱਡ ਪਰੇ ਨਹੀਂ। ਦੇਖ ਪਹਿਲਾਂ ਤੇਰਾ ਜਲੂਸ ਕੱਢਿਆ ਨਾਨਕੀਸ਼ੱਕ ਤੇ ਉਹਨੇ ਕੱਲੀ ਨੇ ਆਪਣਾ ਨਾਂ ਕਵਿੰਦਰ ਕੌਰ ਮੋਹਨ ਨਹੀਂ ਨਹੀਂ ਉਹ ਲੈ ਕੇ ਇੱਕ ਮਿੰਟ ਨਹੀਂ ਨਹੀਂ ਨਹੀਂ।
ਉਹ ਫੇ ਉਹ ਲੈ ਕੇ ਆਈ ਆ ਉਹ ਲੈ ਕੇ ਮਨੀ ਦੇ ਬਾਹਰ ਨੂੰ ਮੈਂ ਲੈ ਕੇ ਆਉਂਗੀ ਮੈਂ ਆਪਣਾ ਨਾਂ ਲਿਖਾ ਲੂੰ
ਲਾ ਜੀ ਨਹੀਂ ਅੱਗ ਗੱਲ ਤਾਂ ਮਨੀ ਦਾ ਕੀ ਪਤਾ ਇਹ ਬਾਹਰ ਕਰ ਦਈਏ।
ਕਿਉਂ ਮੈਂ ਨਾਲ ਕਹਿ ਨਹੀਂ ਬਾਹਰ ਦੇ ਬਾਹਰ ਚੱਲ ਜੂੰਗੀ
ਬਾਹਰੇ ਹੋਵੇ ਲੈ ਲੈ ਉਹ ਤਾਂ ਗੱਲ ਆ। ਆਹ ਗੱਲ ਹੋ ਗਈ ਝੂਠੀ ਅੱਜ ਕਲੇਸ਼ ਪੈ ਗਿਆ ਇਸ ਘਰ 'ਚ।
ਮੁੰਡੇ ਨੇ ਲੜਾਈ ਪਾਉਣੀ ਤੂੰ ਚੁੱਪ ਕਰ ਜਾ ਤੈਨੂੰ ਮੈਂ ਕੀ ਆ ਮੈਂ ਸੰਦੀਪ ਇਹਨੇ ਭਜਾ ਲੈਣੇ ਇੱਥੇ ਕੋਈ ਨਾ ਕੋਈ ਤੈਨੂੰ ਮੈਂ ਦੱਸ ਦਿੱਤਾ ਆ
ਲੜਾਈ ਨਹੀਂ ਦੇਖੋ ਕਰੀਦੀ ਆ ਸੱਚੀ ਕੁੜੇ। ਆ ਇੱਕ ਮਿੰਟ ਗ- ਗਿੱਟੇ ਲੱਗੇ ਗੋਡੇ ਲੱਗੇ ਅੱਜ ਗੱਲ ਕਲੀਅਰ ਸੱਚੀ ਕੀਤੀ ਆ ਮੈਂ।
ਨਾ ਸੱਦਾ ਮੈਂ ਅਸੀਂ ਕੀ ਲੈਣਾ
ਮੇਰੇ ਤਾਂ ਮਨ 'ਚ ਸੀ ਜਿੱਦਣ ਪੋਸਟਰ ਬਣ ਗਿਆ ਇਧਰੋਂ ਇੱਕ ਲੱਭੇ ਦਾ ਹੀ ਨਾਂ ਲਿਖਾ ਲੈਂਦੇ।
ਆ ਲੱਭੇ ਦੇ ਕਾਹਦੇ ਨਾਲ ਲਿਖਾਉਣਾ ਆ ਮੈਂ ਤਾਂ
ਯਾਰ ਅਕਸਰ ਫੇਰ ਵੀ ਘਰ ਦਾ ਜਵਾਈ ਸੌਰੀ ਜੀ ਆ ਤੁਹਾਡੇ ਦਾ।
ਲੱਭਾ ਮੇਰੇ ਨਾਲ ਆ ਜੋ ਮੈਂ ਦਊਂਗੀ ਸਾਹਮਣੇ ਦਊਂਗੀ ਮੈਂ ਮੈਂ ਕੈਸ਼ ਹੀ ਦਊਂਗੀ ਹਾਂ ਮੈਂ ਕੈਸ਼ ਹੀ ਦੇਣਾ
ਅੱਛਾ ਫੇਰ ਇਹਦਾ ਮਤਲਬ ਇਹ- ਨਹੀਂ ਫੇਰ ਇਹਦਾ ਮੈਂ ਗੁੱਡੀ ਹੁਣ ਟੈਨਸ਼ਨ। ਤੁਸੀਂ ਮੇਰੀ ਗੱਲ ਸੁਣੋ ਕਿ ਰੋਡ ਕਾਹਦੇ ਲੱਗ ਪਏ?
ਜੋ ਮੈਂ ਤਾਂ ਸਰੂਗਾ ਮੈਂ ਦੇ ਦੂੰਗੀ।
ਆ ਮੇਰੇ ਚੁੰਨੀ ਫੜਾ ਕੁੜੇ ਕਿੱਦਾਂ ਤੈਂ ਮੈਨੂੰ ਧੱਬ ਜਿਹੀ ਨੂੰ ਵਿੱਚ ਰੱਖਿਆ ਆ।
ਲੈ ਰੋਡ ਕਾਹਦੇ ਲੱਗ ਪਏ? ਲੈ ਚੋਲੇ ਲੈ ਮੇਰੀ ਗੱਲ ਸੁਣ। ਨਹੀਂ ਮੇਰੀ ਗੱਲ ਸੁਣ ਤੂੰ ਮੈਨੂੰ ਇਹ ਦੱਸ। ਹੁਣ ਤੈਂ ਹੁਣ ਗੱਲ ਕਲੀਅਰ ਕਰਨੀ ਜਾਂ ਨਹੀਂ ਕਰਨੀ? ਹੁਣ ਤੈਂ ਇਹਨਾਂ ਦਾ ਖਹਿਰਿਆਂ ਥੱਲੇ ਇੱਕ ਛੋਟਾ ਜਿਹਾ ਖਹਿਰਾ ਹੀ ਲਿਖ ਦਿੰਦੀ ਤਾਂ ਵੀ ਸੀ।
ਕਾਹਦੇ
ਇਹ ਫੇਰ ਬੜੀ ਬਣ ਗਈ।
ਮੈਂ ਮੇਰੀ ਗੱਲ ਸੁਣ ਮੈਂ ਖੈਰੀ ਮੈਂ ਕਿਹੜਾ ਖੈਰੀ ਮੈਂ ਰਹਿਨੀ ਮੈਂ ਉੱਥੇ ਦਾ ਨਾਂ ਲਿਖਾਉਂਦੀ।
ਨਹੀਂ ਇੱਕ ਮਿੰਟ ਇੱਕ ਗਾਣੀ ਵਿਆਹ ਦੇ।
ਚੱਲ ਤੂੰ ਬੋਲੀ ਨਾ ਇਹਨੂੰ ਬੋਲੀ ਜਾਣ ਦੇ
ਠੀਕ ਆ? ਬੋਲੀ ਜਾਂਦੇ ਨਹੀਂ ਗੱਲ ਮੈਂ ਨਹੀਂ ਨਹੀਂ ਭੈਣ ਨਹੀਂ ਤੁਸੀਂ ਭੈਣ ਦਾ ਕਿਤੇ ਨਾ।
ਸਾਡੀ ਭੈਣ ਹੈ ਅਸੀਂ ਲੈ ਆਉਣੀ ਆ।
ਕੀ ਆ ਚੱਲ ਹੋ ਗਈ
ਕਹੀ ਮੋਰੇ ਮੋਰੇ।
ਕਹੀ ਉਹ ਆਪਣੀ ਆੜ ਚ ਹੀ ਆ ਬਸ। ਤੁਸੀਂ ਮਾੜਾ ਜਿਹਾ ਵੀ ਨਾਂ ਲਿਖਾਉਂਦੇ ਗੁੱਡੀ ਦਾ।
ਜਿੱਦਾਂ ਮਢਾਈ ਲੜ ਗਈ ਹੁੰਦੀ ਏਦਾਂ
ਲੈ ਲੈ ਸੈਦ ਦੁਖਣ ਲੱਗ ਗਿਆ ਚਲੋ ਅੱਜ ਆ ਚੱਲ ਠੀਕ ਹੈ ਉਦਣ ਨੂੰ ਗਾਰੰਟੀ ਆ ਉਦਣ ਨੂੰ ਕੁੜੀ ਰੁੱਸੂਗੀ।
ਲੈ ਦਾ ਤੇਰਾ ਸ਼ਹਿਰ ਮੇਰਾ ਰੋਜ਼ ਦੁਖਦਾ ਆ
ਪਹਿਲੇ ਆਪਾਂ ਗੱਲ ਕਲੀਅਰ ਕਰ ਲਈਏ ਜਿੰਨੀਆਂ ਹੋਰ ਗੱਲਾਂ ਪੰਜ ਸੱਤ ਹੁਣੇ ਕਰ ਲਓ। ਬਾਕੀ ਗੁੱਡੀ ਨੂੰ ਪੁੱਛ ਲਓ ਜੋ ਕੀਤਾ ਕਰਾਇਆ ਤੇਰਾ।
ਨਹੀਂ ਇੱਕ ਮਿੰਟ ਮੇਰੀ ਸ਼ੱਕ ਦਾ ਮੈਨੂੰ ਜਿਹਦੀ ਮਰਜ਼ੀ ਕਸਮ ਖਿਲਾ ਲਾ ਮੈਨੂੰ ਨਹੀਂ ਹੈਗਾ ਸਾਡੀ
ਹਾਏ ਨਾਨਕੀ
ਨਹੀਂ ਨਹੀਂ ਹੈਗਾ ਨਹੀਂ ਤੂੰ ਬੱਖੀ ਨਹੀਂ ਨਹੀਂ ਇੱਕ ਮਿੰਟ ਮਾਮਾ ਬਰਾਬਰ ਨਹੀਂ ਤੂੰ ਵੱਖਰੀ ਗੱਲ ਕਰੀ
ਭੈਣ ਵਾ ਵੱਡੀ ਆ ਮਾਮਾ ਬਰਾਬਰ ਆ ਤੈਨੂੰ ਮੈਂ ਦੱਸਾਂ
ਇੱਧਰ ਰੋਟੀ ਵਾਧੂ ਖਾ ਲਈ ਵੇ ਐਵੇਂ ਹੀ ਆ
ਥੱਲੇ ਉਹਦੇ ਲੇਟ ਸਾਰ ਦਿਨ
ਉਹ ਮਾਂ ਆ ਸਾਡੀ ਅਸੀਂ ਉਹਨੂੰ ਗੋਪੀ ਤੇ ਜ਼ਰੂਰੀ ਨਹੀਂ ਤੇਰੇ ਨਾਨਕੀਸ਼ੱਕ ਲੈਣ ਆਈ ਆ ਉਹ ਮੂੰਹ ਤੇ ਬੈਠੀ ਆ ਉਹਨੂੰ ਮਾਮਾ ਦਾ ਹੀ ਦਰਜਾ ਦਿੱਤਾ ਸੀ। ਤੈਨੂੰ ਮੈਂ ਦੱਸਾਂ।
ਲੈ
ਅੱਛਾ ਇੱਕ ਮਿੰਟ ਮਾਮਾ ਦਰਜਾ ਦਿੱਤਾ। ਫੇ ਇਹਨਾਂ ਦੀ ਧੀ ਨੇ ਇਹ ਕਿਉਂ ਕਹਿ ਦਿੱਤਾ ਕਿ ਕੰਮ ਖਤਮ ਆ ਸਾਡਾ ਮੇਰੇ ਨਾ- ਮਾਂ ਪਿਓ ਉੱਥੋਂ ਮੌਕਾ ਕੰਮ ਖਤਮ ਆ ਖੈਰਿਆਂ ਚੋਂ।
ਨਹੀਂ ਇਹ ਅੱਗ ਲਾ ਲਈ ਉਹ ਆ ਤਾਂ ਉਹ ਭੈਣ ਮਾਂ ਨਾਲ ਹੀ ਹੁੰਦਾ ਮੈਂ ਕਿਹੜੀ ਉੱਥੇ ਦੀ ਧੀ ਆ ਮੈਂ ਤਾਂ
ਇਹ ਤਾਂ ਨਹੀਂ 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 ਧੀ ਆ ਫੇ ਇੱਕ ਮਿੰਟ ਨਹੀਂ ਨਹੀਂ ਨਾਨਕੀ ਆ ਤੇ ਨਹੀਂ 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 ਅੱਜ ਇਹ ਇਹ ਗੱਲ ਦਾ ਖੁਲਾਸਾ ਹੋਣਾ ਗੁੱਡੀ।
ਹਾਂ ਉੱਥੇ ਧੀ ਆ ਓ ਪਾਪੀਆ
ਇਹ ਗੱਲ ਬਹੁਤ ਦੂਰ ਤੱਕ ਜਾਊਗੀ। ਇਹ ਗੱਲ ਦਾ ਇੱਥੇ ਨਹੀਂ ਇਹ ਬਹੁਤ ਤੱਕ ਜਾਊਗੀ ਮੈਨੂੰ ਲੱਗਾ ਗੁੱਸਾ।
ਮੇਰੀ ਗੱਲ ਸਰਬਜੀਤ ਸੁਣ ਲੈ ਇਹ ਤਾਂ ਹੈਗਾ ਕੁੱਤਾ ਬੰਦਾ।
ਹਾਂ।
ਠੀਕ ਆ
ਹਾਂ ਨਹੀਂ ਇੱਕ ਮਿੰਟ ਅੱਜ ਤੁਹਾਨੂੰ ਕੁੱਤਾ ਲੱਗਦਾ ਕਿਸੇ ਟਾਈਮ ਮੇਰੀਆਂ ਗੱਲਾਂ ਤੁਹਾਨੂੰ ਸੱਚੀਆਂ ਲੱਗਣੀਆਂ ਇਸ ਘਰ ਦੇ ਵਿੱਚ ਕਲੇਸ਼ ਪਾਓ।
ਉਹ ਪਾਪੀਆ ਮੇਰਾ ਗੋਡਾ ਨਾ ਤੋੜ ਦੇ ਅੱਗੇ ਮੇਰਾ ਅੰਗ ਚੱਲਦੇ
ਕਲੇ ਗੋਡੇ ਨੇ ਇੱਕ ਵਾਲੇ ਕਲੇਸ਼ ਪਾਓ।
ਨਹੀਂ ਤੇਰਾ ਬੋਲਣ ਦਾ ਕੀ ਮਤਲਬ?
ਨਹੀਂ
ਨੇ ਬੋਲਣ ਦਾ ਨਹੀਂ ਤੁਸੀਂ ਕੁੜੀ ਨੂੰ ਲਾ ਲਾ ਸੜਤਾ ਹਲੇ ਤਾਂ ਕੱਲ੍ਹ ਆਈ ਆ ਉਹ।
ਓਏ ਓਏ।
ਉਹ ਇਹਦਾ ਕੀ ਮਤਲਬ ਉਹਨੂੰ ਤੁਸੀਂ ਹੱਲੇ ਆਈ ਆ ਉਹਦਾ ਵਜੂਦ ਨਹੀਂ ਤੁਸੀਂ ਰੱਖਿਆ ਖੈਰਿਆਂ ਦਾ ਵਿੱਚ ਕੋਈ ਵੀ।
ਭੈਣ ਇਹਨੇ ਲੜਾਈ ਪਵਾਤੀ ਇਹ ਅੱਗ ਲਾ ਦੇਣੀ ਵੀਡੀਓ ਸਾਰਿਆਂ ਨੂੰ
ਨਹੀਂ ਦੇਖਣ ਦੀ ਯਾਰ ਕਿਹੜੀ ਗੱਲ ਆ?
ਇਹਨੇ ਮੈਨੂੰ
ਨਹੀਂ ਇੱਕ ਮਿੰਟ ਮੇਰੀ ਗੱਲ ਸੁਣ। ਦੇਖ ਥੱਲੇ ਉਹਦੇ ਪ੍ਰੋਪਰ
ਉਹ ਕਹਿੰਦਾ ਸਾਡੀ ਬੜੀ ਭੈਣ ਨੂੰ ਪਤਾ ਸਾਨੂੰ ਕੋਈ ਆ ਤਾਂ ਛੋਟੀਆਂ ਤੋਂ ਪਤਾ
ਚਲੋ ਪਤਾ ਹੈ, ਬ- ਬੜੀ ਨੂੰ ਤਾਂ ਸਾਰਾ ਹੀ ਪਤਾ ਕੀਤੀ ਬੜੀ ਮੋਹਰੇ ਆ ਹਰੇਕ ਪਾਸੇ ਬੜੀ ਨੂੰ।
ਆ ਤਾਂ ਛੋਟੀਆਂ
ਤੁਸੀਂ ਉਹਨਾਂ ਨੇ ਪੁੱਛਿਆ ਕਿੱਥੇ
ਨਹੀਂ ਹੁਣ ਅਸੀਂ ਹੁਣ ਅਸੀਂ ਲੈ ਕੇ ਆਉਂਦੇ ਦੋਹਰ ਪਾਵਾਂਗੇ ਹੁਣ ਦੱਸੋ ਪਹਿਲਾਂ ਮੈਨੂੰ।
ਜਾ ਦੋਰ ਥੱਲੇ ਨਾਮ ਲਿਖਾ ਦਿੰਦੀ ਤੁਹਾਡੀ ਕਿੰਨੀ ਬੇਇੱਜ਼ਤੀ ਆ।
ਕਾਹਦੇ ਲਗਾਉਣ ਦੀ ਅਸੀਂ ਕਿਹੜਾ ਉਹਦੇ ਤੇ ਸਾਂਝ ਪਾਈ
ਉੱਤੇ ਪੋ- ਐਡੇ ਐਡੇ ਪੋਸਟਰ ਉਹ ਕਹਿੰਦੀ ਧੌਰ ਮਜਾਰੇ ਦਾ ਕੱਟੀ ਤੋਂ ਛਪਾਉਣੇ ਆ ਰਾਹ ਚਲਾਉਣੇ ਆ।
ਫੇਰ ਪਾਈ ਜਾਣਗੇ ਕੋਈ ਟੈਨਸ਼ਨ ਨਹੀਂ
ਗੱਡੀਆਂ ਦੇ ਮੋਹਰੇ ਕਹਿੰਦੀ ਵੱਡਾ ਬੈਨਰ ਮੈਂ ਗੱਡੀਆਂ ਸੇਵਾ ਤੇ ਲੱਗਣੀਆਂ।
ਕੀ ਹੋ ਗਿਆ
ਇਹ ਤਾਂ ਹਰਾਮ ਦਾ ਇਹ ਤਾਂ ਹਰਾਮ ਦਾ ਆ
ਨਹੀਂ ਨਹੀਂ।
ਨਹੀਂ ਉਹ ਮਾਸੀ ਤੌਰ ਤੇ ਜੋ ਲੈ ਕੇ ਆਉਣਾ ਲੈ ਆਊਗੀ ਮੈਂ ਆਪਣਾ ਇਹ ਵੱਖਰਾ ਲੈ
ਆ ਤੂੰ ਆਪਣੀ ਮਰਜ਼ੀ ਕਰ
ਯਾਰ ਆਪਣਾ ਵੱਖਰਾ ਨਹੀਂ ਤੇਰੇ ਧੀਏ ਅੱਜ ਖਾਨੇ ਗੱਲ ਨਹੀਂ ਪੈਂਦੀ।
ਕੇ ਆਉਣਾ
ਇਹ ਤੈਨੂੰ ਟਾਈਮ ਦੱਸੂ।
ਬੋਲੀ ਨਾ ਤੂੰ ਬੋਲੀ ਨਾ
ਮੈਂ ਸਭ ਕੁਝ ਨੋਟ ਕਰ ਲਈਆਂ ਗੱਤਰ ਤੱਕ
ਅਸੀਂ ਵੀ ਤੈਨੂੰ ਕੀ ਚਾਹੀਦਾ ਕਹਿੰਦੀ ਮੈਨੂੰ ਕੈਸ਼ ਦੇ ਦੇ
ਗੁੱਡੀ ਮੈਂ ਰੋਨੀ ਹੈ ਤੇ ਬੋਲੇ ਕਰਦੀ।
ਮੇਰੀ ਗੱਲ ਸੁਣ ਜਿੱਦਣ ਉਦੋਂ ਗੱਲ ਹੋਈ ਸੀ ਸਾਰਿਆਂ ਦੇ ਸਾਹਮਣੇ ਹੋਈ ਨਾਨਕੀਸ਼ੱਕ ਤੂੰ ਲਿਆਉਣਾ।
ਬਹੁਤ ਏਦਾਂ ਕਰਦੀ ਹੁੰਦੀ ਇਹ
ਇਹ ਕਹਿੰਦੇ ਨਾਨਕੀਸ਼ੱਕ ਮੈਂ ਲਿਆਉਣਾ। ਇਹਦਾ ਕੀ ਥੱਲੇ ਪੋਸਟਰ ਤੇ ਇੱਕ ਛੋਟਾ ਜਿਹਾ ਨਾਂ ਹੀ ਲੱਭਿਆ ਹੀ ਲਖਵੀਰ ਸਿੰਘ ਲਿਖਾ ਲੈਂਦੀ ਉਰਫ ਲੱਭਾ ਤਾਂ ਸਾਲਾ ਮਾਨ ਸੀ।
ਇਹ ਕਲੇਸ਼ ਪਾਉਣਾ ਇਹਨੇ
ਮੈਂ ਲਿਖਾ ਲਿਆਉਂਗੀ ਆਪੇ ਜਾ ਕੇ।
ਮੈਂ ਆਪੇ ਨਹੀਂ ਉਦੋਂ ਤਾਂ ਤੂੰ ਕਹਿੰਦੀ ਸੀ ਮੈਂ ਨਹੀਂ ਉਹ ਬਸ ਕੱਲਾ ਮੇਰਾ।
ਹਾਏ ਮੈਂ ਕਦ
ਇਹ ਗੱਲ ਹੋਈ ਆ?
ਆਏ ਕਿਹਾ ਨਹੀਂ ਸਾ
ਹੋਈ ਆ ਇਹ ਗੱਲ।
ਗੱਲਾਂ
ਤੇ ਮੈਨੂੰ ਨਹੀਂ ਗੱਲ ਨੂੰ ਕਹਿਣਾ ਚਲੋ ਨਹੀਂ ਚਲੀਏ ਸਾਡੀ ਕਿੱਥੇ ਸਾਡੀ ਤਾਂ ਕੋਈ ਇੱਧਰ ਨਹੀਂ ਗੁੱਡੀ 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 ਮੋਹਰੇ ਗੁੱਡੀ ਹੋਈ ਪਈ ਆ।
ਅਸੀਂ ਕਹਿੰਦੇ ਨਹੀਂ
ਐ ਗੁੱਡੀ ਇਹਨੂੰ ਪਤਾ ਤਿੰਨ ਚਾਰ ਲੱਖ ਲਾ ਕੇ ਆਉਣਾ ਆ
ਠੀਕ ਆ? ਇਹ ਗੱਲ ਓਕੇ ਆ ਮੇਰਾ ਅੱਛਾ ਸੁਣਾਤਾ ਤਿੰਨ ਚਾਰ ਲੱਖ ਤਿੰਨ ਚਾਰ ਲੱਖ ਦਾ ਉਹਨੂੰ ਭਾ ਭਾੜਾ ਦੇ ਰਿਹਾ ਸੁਣਾਤਾ। ਆ ਤਿੰਨ ਚਾਰ ਲੱਖ ਰੁਪਈਆ ਸੁਣਾਇਆ।
ਹੋਈ ਜਾਂਦਾ ਇੱਦਾਂ ਇਹ ਨਾਰਦ ਮੁਨੀ ਹੁੰਦਾ ਨਾ ਉਹ ਆ, ਨਾਰਾਇਣ ਨਾਰਾਇਣ
ਸਿੱਧੀ ਗੱਲ ਆ ਨਹੀਂ ਇਹ ਗੱਲ ਝੂਠੀ ਆ। ਲੈ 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 ਲਾਂਦ ਮੁਣੇ ਨਹੀਂ ਅੱਜ ਉਹ ਤੈਨੂੰ ਹਾਸਾ ਦੀਂਦਾ ਦੇ ਗੁੱਡੀ ਭੈਣ ਭਾਈ ਨਹੀਂ ਛੱਡ ਹੁੰਦਾ। ਆਓ ਜੀ ਸੱਦ ਕੇ ਆਓ ਪਰ ਮਾਈਂਡ ਨਾ ਕਰਿਓ ਤੇ ਜੋ ਹੋ ਗਿਆ ਸੋ ਹੋ ਗਿਆ ਚਲੋ ਜਾਣ ਦੋ।
ਇਹ ਦੁਸਹਿਰਾ ਆ ਅੱਗ ਲਾਉਣ ਵਾਲਾ।
ਗੱਲ ਸੁਣ ਲਓ ਮੇਰੀ ਮੋਜੂਕਿਆਂ ਦੇ ਕਿੰਨੇ ਕੁ ਸਾਲ ਤੁਸੀਂ ਮੋਜੂਕਿਆਂ ਦੇ ਪੁੱਛ-
ਹੈਗੇ ਆ ਮੌਜੀ ਕਹੀਆਂ
ਮੌਜੂ ਗਈਆਂ।
ਅੱਛਾ ਮੋਜੂਕਿਆਂ ਦੇ ਪੁੱਛਿਆ ਤਾਂ ਤੁਸੀਂ ਰੱਤੀ ਦਾ ਨਹੀਂ।
ਪੁੱਛਿਆ ਆ
ਹੱਲੇ ਦਾ ਚੱਲਣਾ ਹੱਲੇ ਟ੍ਰੇਲਰ ਸੀ ਪਿਕਚਰ ਸੀ ਅੱਜ ਦੀ ਦਿਨ। ਜਿਹੜੀ ਤੁਹਾਡੇ ਮੂਹਰੇ ਖਲੋਤੀ ਤੁਸੀਂ ਲੈ ਲਿਓ ਹਿਸਾਬ ਤੁਸੀਂ ਕਹੋਗੇ ਗੋਪੀ ਸੱਚਾ ਹੀ।
ਹਜੇ ਦੋ ਤੁਹਾਡੀਆਂ ਭੈਣਾਂ ਹਜੇ ਹੋਰ ਆ ਉਹ ਨਹੀਂ ਆਈਆਂ ਕਿਤੇ ਉਹ ਭੱਜੇ ਆਉਣ ਤੇ ਪਿੰਡ ਪੌੜੀ ਚੱਕ ਕੇ ਉਹ
ਹਾਂ ਹੱਲੇ ਆਉਣ ਤਾਂ ਦੇ ਉਹੀ ਤਾਂ ਗੱਲ ਆ ਵੋਟਾਂ ਵਾਲੇ ਦਿਨ ਇਹਨਾਂ ਦੇ ਪੇਟੀ ਜਾਂਦੀ ਦਾਰੂ ਦੀ ਇੰਨੀਆਂ ਵੋਟਾਂ ਇਹਨਾਂ ਦੀਆਂ। ਅਗਲੇ ਭੈਣ ਮਿੰਨਤਾਂ ਕਰਦੇ ਵੋਟ ਸਾਡੇ ਵੱਲ ਪਾਏ ਵੋਟ ਤੁਹਾਡੀ ਤਕੜੀ ਜੀ ਰੱਬ ਨੇ ਸੋਹਣੇ ਘਰ ਚ ਦਿੱਤੇ ਜਿਆਦੇ। ਪਰ ਮੈਂ ਇਹ ਕਹਿੰਦਾ ਇਹਨਾਂ ਦੇ ਤੁਹਾਨੂੰ ਪੁੱਛਣਾ ਚਾਹੀਦਾ ਸੀ।
ਬੋਲੀ ਆ ਇਹ ਇਹਦੀ ਜਿਹੜੀ ਨਾ ਜ਼ੁਬਾਨ ਹੈ ਕੁੱਤਰ ਕੁੱਤਰ
ਤੈਨੂੰ ਇੱਕ ਵਾਰ ਵੀ ਨਾਨਕੀਸ਼ੱਕ ਨੂੰ ਇਕੱਠਾ ਕਰਕੇ ਲਗਈ ਆਪਾਂ ਸੂਟ ਲੈਣ ਜਾਣੇ ਆਹ ਲੈ ਜਾਣੇ ਕਿੱਡੀ ਗਲਤੀ ਹੈ ਇਹਦੀ।
ਆ ਲੈ ਲਾ
ਕਿੱਡੀ ਤੇਰੀ ਗੁੱਡੀ ਗਲਤੀ ਆ ਇਹ ਗੱਲ ਦਿਲ ਤੇ
ਮੇਰੀ ਗੱਲ ਸੁਣ
ਰਾਣੋ ਇਹ ਸਰਵਿਸ ਤਿੰਨ ਸਾਲ ਹੋ ਗਏ ਕੱਪੜੇ ਉਹਨਾਂ ਬਣਾਏ
ਲੱਗੀ।
ਅਗਲੀ ਆਪ ਲੈ ਕੇ ਰੱਖ ਕੇ ਗਏ ਆ।
ਨੂੰ।
ਤਿੰਨ ਸਾਲਾਂ ਦਾ ਤਾਂ ਸਾਲਾ ਕੋਈ
ਤੇਰਾ ਕੀ ਰੌਲਾ
ਸੰਦੀਪ ਨੇ ਲਏ ਉਹ ਆ।
ਰਿਸ਼ਤਾ ਹੀ ਨਹੀਂ ਸੀ।
ਇਹਨੇ ਭੈਣ ਕਿੰਨੇ ਸੂਟ ਬਣਾਏ ਇਹਦੀ ਵਹੁਟੀ ਦੇ?
ਨਹੀਂ ਸੁਨਿਆਰੇ ਦੇ ਲੈ ਜਾਂਦੀ ਆ।
ਦੋ ਆ ਚਾਰ ਇਹਦੇ ਆ।
ਇਹ ਤਾਂ ਤੂੰ ਮੈਨੂੰ
ਸੂਟ ਉਹ ਪਾਉਂਦੀ ਨਹੀਂ।
ਛੇ ਪਾਏ ਹੈ।
ਸੂਟ ਨਹੀਂ ਪਾਉਂਦੀ।
ਚਾਰ ਇਹਦੇ ਆ ਦੋ ਬੋ
ਹੈਲੋ ਸੂਟ ਤਾਂ ਉਹ ਪਾਉਂਦੀ ਨਹੀਂ।
ਚਾਰ ਤੁਹਾਡੇ ਹਾਂ ਨਹੀਂ ਨਹੀਂ ਜਿੱਦੇ ਦੋ ਬਣਾਏ ਆ।
ਨਹੀਂ ਇਹਨੇ ਨਹੀਂ ਬੋਟੀ ਦੇ ਤਿੰਨ ਬਣਾਏ ਆ ਦੋ ਚਾਰ ਮੇਰੇ ਬਣਾਏ ਆ।
ਗੋਲੀ ਤੂੰ ਕੇ ਚੱਲ ਠੀਕ ਆ ਤੈ ਦਬਾ ਵਾਲੀ ਗੋਲੀ ਖਾਣੀ ਕਣਕ ਵਾਲੀ।
ਸੰਦੀਪ ਦੇ ਆ ਸੰਦੀਪ ਨੇ ਬਣਾਏ ਆ
ਤੂੰ ਵਿਆਹ ਆਉਣ ਤਾਂ ਦੇ ਤੂੰ ਗੋਲੀ ਦੂ ਸ਼ਹਿਰ ਵਾਲੀ ਦੀ ਗੱਲ ਕਰਦੀ ਆ ਸਬਰ ਤਾਂ ਨਹੀਂ ਯਾਰ ਮੇਰੀ ਗੱਲ ਤਾਂ ਸੁਣ ਤੇ ਉਹ ਇੰਨਾ ਸਟ੍ਰੈਸ ਨਾ ਲੈ।
ਹਾਏ ਵੀ ਉਹਦੇ ਨਿਆਣੇ ਆ
ਮੇਰੇ ਤੋਂ ਤੂੰ ਦੇਖੀ ਨਹੀਂ ਜਾਂਦੀ।
ਐ ਪਾਈ ਨਾ ਮਾਂ ਚੱਲ ਗਿਆ ਰਾ- ਛਿੰਦਾ ਉੱਥੇ ਪੱਠਿਆਂ ਨੂੰ। ਰਹਿਣ ਦੇ ਮੈਂ ਛਿੰਦੇ ਲਈ ਚਾਹ ਬਣਾਈ ਸੀ ਉਹ ਚੱਲ ਗਿਆ।
ਉਹਦੇ ਲਈ ਤੁਸੀਂ ਗਰਮ ਪੱਟੀਆਂ ਠੰਡੀਆਂ ਰੱਖੋ ਉਹਦਾ ਕੀ ਹਾਲ ਹੋਣਾ ਮੈਨੂੰ ਪਤਾ ਵਿਆਹ ਦੇ ਤੂੰ।
ਤੇ ਉਹ ਲੈ ਦੱਸ ਉਹਦਾ ਕਾਤੇ ਹੋਣਾ
ਕਾਹਦੇ ਹੋਣਾ ਮੇਰਾ ਮਿੱਠਾ ਪੱਤੀ ਪਾਇਆ
ਟਾਈਮ ਦੱਸੂ ਕਿੱਦਣ
ਮੈਂ ਕਿਹੜੇ
ਆ ਤੈਨੂੰ
ਕੀ ਹੋਣਾ।
ਨਾਨਕੇ ਦਾ ਫਰੇ
ਪਾਪੀਆ ਤੈਨੂੰ
ਤੇਰੀ
ਚਾਹੀਦੇ ਦੁੱਧ ਦਾ
ਤੈ ਮੇਰੀਆਂ ਬਾਹਾਂ।
ਗੱਲੇ ਨਹੀਂ ਸਮਝੀ ਭੈਣ। ਇਹਦਾ ਮਤਲਬ ਇਹ ਵੀ ਤੂੰ ਵੀ ਲੈ ਆ ਬਰੋਬਰ ਨਾਨਕੀਸ਼ੱਕ ਜਿੱਦਾਂ ਉਹ ਬਣਾਏ ਉਦਾਂ ਉਹ ਵੀ ਲੈ ਆ
ਉਹ ਪਤਾ ਲੱਗ ਜੂ। ਮੈਂ ਨਹੀਂ ਕਹਿੰਦਾ ਦੇਖੋ ਜੀ ਮੇਰੇ ਨਾਨਕੇ ਬਹੁਤ ਚੰਗੇ ਆ ਮੈਂ ਨਹੀਂ ਕਹਿੰਦਾ।
ਫੇ ਉਹਦੀ ਬੇਇੱਜ਼ਤੀ ਹੁੰਦੀ ਆ ਜੇ ਅਸੀਂ ਲੈ ਕੇ ਆਉਂਦੇ ਨਹੀਂ ਚੱਲ ਤੁਸੀਂ ਗਰੀਬੀ ਦੱਸ ਕੇ ਆਏ
ਹਾਂ। ਆ ਆ ਆ ਜਿਹੜਾ ਹੱਸਿਆ ਕਿਸੇ ਗੱਲੋਂ ਹੱਸੀ ਕਿਹੜੀ ਗੱਲੋਂ ਹੱਸੀ ਆ? ਮੈਂ ਕਿਹੜੀ ਗੱਲੋਂ ਹੱਸੀ ਮੂੰਹ 'ਚ? ਗੁਰ ਗੁਰ ਮੁਖੜੇ ਤੇ ਕਾਲਾ ਕਾਲਾ ਚਸ਼ਮਾ। ਦੱਸ ਕਿਹੜੀ ਗੱਲੋਂ ਹੱਸੀ? ਦੱਸ। ਨਹੀਂ try to understand because I I said you
ਨਹੀਂ ਭੈਣ ਤੁਸੀਂ ਕੱਪੜੇ ਲੈਣ ਤੋਂ ਪੈਸੇ ਕਿੱਥੇ
ਨਹੀਂ ਪੈਸੇ ਦੇਣੇ ਆ ਮੈਨੂੰ ਕਹਿੰਦੀ
ਇਹਨਾਂ ਨੇ ਪੈਸੇ ਦੇਣੇ ਆ। ਲੈ ਲੈ ਜੇ ਪੈਸੇ ਦੇਣੇ ਆ ਇੱਕ ਮਿੰਟ। ਸਵਾਗਤ ਤੇਰਾ ਵੀ ਫੇਰ ਉਹਦੇ ਕਰਾਂਗੇ। ਜੇ ਹੈ ਪੈਸੇ ਦੇਣੇ ਆ। ਫੁੱਲਾਂ ਇਹ ਨੇ ਆਉਣਾ ਫੁੱਲਾਂ ਦੀ ਵਰਖਾ ਮੂਹਰੇ ਦਾ ਗੁਲਾਬ ਜਲ ਮੈਂ ਲੈ ਕੇ ਖਾਣਾ।
ਨਹੀਂ ਸਾਨੂੰ ਹੀ ਚਾਹੀਦਾ ਫੁੱਲਾਂ ਦੀ ਵਰਖਾ
ਤੇ ਉਹ ਇਹਨਾਂ ਨੇ ਉਹਨੇ ਕਰਾਤੇ ਜਿੰਨੇ ਇਹਨਾਂ ਨੇ ਕੰਮ ਦੱਸਿਆ ਆ। ਹੈ ਫੇਰ ਦਾ ਮੂਹਰੇ ਮੋਸਟ welcome ਪੈ। ਗੱਡੀ ਦਾ ਕਹਿੰਦੀ ਐਡਾ ਬੈਨਰ ਲਾ ਲਓ ਮੈਂ ਕਿਹਾ ਸੇਵਾ ਤੇ ਲਾਉਣੀ ਆ। ਹਾਂ ਕਹਿੰਦੀ ਐਡਾ ਬੈਨਰ ਲਾ ਲਓ ਮੈਂ ਕਿਹਾ ਧੁਰ ਮਜਾਰੇ ਤੱਕ ਲਾ ਦਿੰਦੇ ਆ।
ਦੋ ਮਿੰਟ ਬਲੌਗ ਬੰਦ ਕਰੇ ਬੋਲਦੇ ਉਹ ਪਤਾ ਕੀ ਕਹਿੰਦੇ ਆ? ਜਿੱਦਾਂ ਮੈਂ ਆਉਣਾ ਮੇਰਾ ਸਰੀਕਾ ਨਾਲ ਹੋਣਾ ਆ।
ਹੂੰ ਅੱਛਾ ਨਹੀਂ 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 ਨਹੀਂ, ਇਹਦਾ ਮਤਲਬ ਤੂੰ ਆਪਣੇ ਭੈਣ ਭਾਈ ਨਹੀਂ ਨਾਲ ਰੱਖਣੇ ਆ ਨਾ।
ਤੇ ਰੋਟੀ ਅਹ, ਉਹਨਾਂ
ਉਹ ਲੈ ਲੈ ਲੈ
ਅਸੀਂ ਆ ਕਿੱਥੇ ਰੱਖਣੇ ਆ
ਗੱਲ ਆ।
10 10 10 ਗੱਡੀਆਂ ਆਉਣਾ ਆ ਇਹਨਾਂ ਦੀਆਂ ਭਰ ਕੇ ਉਹਦੇ ਵਿੱਚ ਤੁਹਾਡੇ ਚ ਕਿਸੇ ਨੇ ਆਇਆ ਕੋਈ ਗੱਡੀ 'ਚ ਬੈਠਾ ਲੱਭਾ ਤੱਕ ਨਹੀਂ ਗੱਡੀ 'ਚ ਬਿਠਾਇਆ ਇਹ ਨਹੀਂ।
ਲੱਭੇ ਲੈ ਗੱਡੀ ਸਪੈਸ਼ਲ ਆਊਗੀ ਬੈਠੀ ਆ ਮੈਂ ਗੱਡੀਆਂ ਲਿਆਉਣ ਵਾਲੀ ਮੈਂ ਵੀ ਗੱਡੀਆਂ ਵਾਲੀ ਆਈ ਉੱਤੇ ਤੇ ਨਹੀਂ ਡਰਦੀ ਮੈਂ
ਹੂੰ ਆ ਦੇ ਆ ਦੇ ਕਹਿੰਦੀ ਆ ਦੇ ਨਾਲੇ ਤੈਨੂੰ ਕੋ ਕਹਿਣ ਨੂੰ ਫਿਰਦੀ ਇੱਕ ਡਰਦੀ ਕਹਿੰਦੀ ਨਹੀਂ ਮੈਂ ਬੋਲਦੀ ਨਹੀਂ ਡਰਦੀ।
ਦੱਸ ਮੈਂ ਹੁਣ ਸਰਬਜੀਤ
ਲੱਭਾ ਵੀ ਗੱਡੀ 'ਚ ਹੀ ਆਊਗਾ ਟੈਨਸ਼ਨ ਨਾ ਲੈ ਤੂੰ।
ਲੈ।
ਆ ਪਾਪੀ ਦਾ।
ਚੱਕਾ ਜਾਮ ਕਰਾਤਾ ਸਹੁਰੇ ਦੀ ਲਾਲ ਮਰੂਤੀ ਨੇ ਉਹ ਲੈ ਕੇ ਆਉਣੀ ਜਿਹੜੀ ਉਹਨੂੰ ਦਾਜ ਚ ਮਿਲੀ ਸੀ ਸਹੁਰੇ ਨੂੰ ਲੱਭੇ ਨੂੰ।
ਕੁੜੇ ਤੂੰ ਅਹ, ਗੱਲ ਨਹੀਂ ਕਰਦੀ ਉਹਦੀ ਵਿਚਾਰੀ ਦੀ ਕੋਈ ਉਹ ਭੌਂਕੀ ਜਾਂਦਾ ਹਰਾਮ ਦਾ।